ਮਿੱਤਰੋ, ਜਿਹੜੇ ਮੇਰੇ ਵੀਰ ਭਰਾ ਗੱਬਣ ਚੈੱਕ ਪਾਸ ਘੋੜੀ ਭਾਲਦੇ ਸੀ, ਉਹਨਾਂ ਵੀਰ ਭਰਾਵਾਂ ਵਾਸਤੇ ਘੋੜੀ ਲਿਆਏ ਆ। ਘੋੜੀ ਬਹੁਤ ਵਧੀਆ ਮੇਰੇ ਵੀਰ ਭਰਾਵੋ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਬਾਈ ਹੋਰੇ ਕਹਿੰਦੇ ਚਾਹੇ ਜਵਾਕ ਲਈ ਫਿਰਨ, ਸਾਊ ਸੀਲ ਬਹੁਤ ਆ ਘੋੜੀ, ਸਵਾਰੀ ਦੀ ਪਾਸ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ। ਕਰਦੇ ਹਾਂ ਜੀ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਉਸ ਤੋਂ ਪਹਿਲਾਂ ਜੇ ਤੁਸੀਂ ਆਪਣੇ ਪੇਜ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ, Facebook page ਨੂੰ ਫੋਲੋ ਕਰ ਲਿਓ। ਤੇ ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਪਵਾ ਕੇ ਜਾਨਵਰ ਸੇਲ ਕਰਨਾ ਤਾਂ ਮੈਂ ਆ ਵੀਡੀਓ ਦੇ ਐਂਡ ਵਿੱਚ ਨੰਬਰ ਦਿੱਤਾ ਹੋਇਆ ਜੀ ਆਪਦਾ, ਉਹ ਨੰਬਰ ਤੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ 60 ਇੰਚ ਹਾਈਟ ਦੱਸੀ ਹੈ ਜੀ ਮਾਲਕ ਵੀਰਾਂ ਨੇ ਘੋੜੀ ਦੀ, 5-6 ਸਾਲ ਘੋੜੀ ਦੀ ਉਮਰ ਹੈ ਤੇ ਅਲੀਸ਼ਾਨ ਲਾਈਨ ਦੇ ਘੋੜੇ ਤੋਂ ਘੋੜੀ ਗੱਬਣ ਚੈੱਕ ਪਾਸ ਹੈ ਜੀ, 5.5 5-6 ਮਹੀਨਿਆਂ ਦੀ ਤੇ ਵਾਲ ਭੋਰੀਆਂ ਦੀ ਸਾਫ਼ ਹੈ ਜੀ, ਸਾਊ ਸੀਲ ਪੂਰੀ ਆ, ਛੋਟੀ ਵੱਡੀ ਚਾਲ ਦੋਵੇਂ ਤੁਰਦੀ ਹੈ ਬਾਈ ਹੋਰੇ ਕਹਿੰਦੇ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 1,90,000, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ। ਨੰਬਰ ਆਪਾਂ ਸਕਰੀਨ ਤੇ ਦੇਤਾ, ਗੱਲਬਾਤ ਤੁਸੀਂ ਕਰ ਲਿਓ। ਘੋੜੀ ਬਹੁਤ ਵਧੀਆ, ਮੌਕਾ ਮੇਰੇ ਵੀਰ ਭਰਾਵੋ, ਜੇ ਕੋਈ ਮੇਰਾ ਭਰਾ ਰੱਖਣਾ ਚਾਹੁੰਦਾ ਤਾਂ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਹੈ ਜੀ। ਤੇ ਵੀਡੀਓ ਕਰਵਾਉਣ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਮੈਸੇਜ ਕਰ ਸਕਦੇ ਹੋ। ਧੰਨਵਾਦ ਜੀ।